ਸਤਿ ਸ਼੍ਰੀ ਅਕਾਲ ਜੀ, Royal Collection and Boutique Rajpura ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਪਿਆਰਾ ਸਟੱਫ ਲੈ ਕੇ ਆਏ ਹਾਂ ਤੇ ਜਿਹੜਾ ਇਹ ਵਾਲੇ ਸੂਟ ਆ ਜੀ, ਤੁਹਾਨੂੰ ਬਹੁਤ ਘੱਟ ਪ੍ਰਾਈਸ ਤੇ ਰਾਇਲ ਕਲੈਕਸ਼ਨ ਤੋਂ ਹੀ ਮਿਲ ਸਕਦੇ ਆ, ਕਿਉਂਕਿ ਇਹ ਵਾਲੇ ਸੂਟ ਨੇ ਜਿਹੜੇ, ਇਹਨਾਂ ਨੂੰ ਕੋਈ 3500 ਦਾ, ਕੋਈ 3800 ਤੱਕ ਸੇਲ ਕਰਦੇ ਆ। ਬਹੁਤ ਪਿਆਰੇ ਪ੍ਰਿੰਟਡ ਸੂਟ ਨੇ ਜੀ, ਸਟੱਫ ਬਿਲਕੁਲ ਨਵਾਂ, ਬ੍ਰਾਂਡਡ ਪੀਸ ਹੋਣਗੇ ਅੱਜ ਦੇ, ਓਰੀਜਨਲ ਬ੍ਰਾਂਡਡ ਪੀਸ ਨੇ ਸਾਰੇ। ਬੁਕਿੰਗ ਲਈ ਨੰਬਰ ਹੋਊਗਾ 8283828381 ਨੰਬਰ। ਇਸ ਨੰਬਰ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਪਿਕ ਸੈਂਡ ਕਰ ਸਕਦੇ ਹੋ। ਜਿਹੜੇ ਇਹ ਵਾਲੇ ਸੂਟ ਨੇ, ਕਾਫੀ ਜ਼ਿਆਦਾ YouTube ਤੇ ਚੱਲ ਰਹੇ ਨੇ, ਮਤਲਬ ਸੇਮ ਹੀ ਸਟੱਫ ਤੁਹਾਨੂੰ ਮਿਲੇਗਾ, ਸੇਮ ਹੀ ਸਟੱਫ, ਮਤਲਬ ਜ਼ਿਆਦਾਤਰ ਇਹਨਾਂ ਦੇ ਡਿਜ਼ਾਈਨ ਵੀ ਸੇਮ ਹੀ ਹੋਣਗੇ ਸੂਟਾਂ ਦੇ, ਠੀਕ ਹੈ। ਪ੍ਰਾਈਸ ਸਾਡੇ ਕੋਲ ਰਹੇਗਾ ਜੀ 2900 ਇਹਨਾਂ ਸੂਟਾਂ ਦਾ, ਠੀਕ ਹੈ। ਸਿਰਫ 5 ਗ੍ਰਾਮ ਦਾ ਸੂਟ ਹੈ ਜੀ ਇਹ, ਇੰਨਾ ਕੁ ਲਾਈਟ weight stuff ਆ। ਇਹ ਵਾਲੀ ਹੈਗੀ ਆ ਇਹਦੀ ਪ੍ਰਿੰਟਿੰਗ ਸੂਟ ਦੀ ਤੇ ਲਾਈਨਿੰਗ ਵਿੱਚ ਹੈਗਾ ਜੀ ਸਟੱਫ ਇਹ, ਠੀਕ ਹੈ। ਇਹਨੂੰ ਤੁਸੀਂ ਪਿਓਰ ਮਸਲੀਨ ਕਹਿ ਸਕਦੇ ਹੋ, ਕਸ਼ਮੀਰੀ ਮਸਲੀਨ ਕਹਿ ਸਕਦੇ ਹੋ, ਟੈਬੀ ਮਸਲੀਨ ਕਹਿ ਸਕਦੇ ਹੋ, ਕੁਛ ਮਰਜ਼ੀ, ਕਿਉਂਕਿ ਇਹ ਬਿਲਕੁਲ ਨਵਾਂ ਜਿਹਾ ਸਟੱਫ ਆ। ਲਾਈਨਿੰਗ ਆ, ਲਾਈਨਿੰਗ ਲੱਗ ਕੇ ਹੀ ਬਣੇਗਾ ਸੂਟ। ਬਹੁਤ ਪਿਆਰਾ ਪ੍ਰਿੰਟਡ ਸੂਟ ਆ, ਮਤਲਬ ਲੁੱਕ ਹੈ ਸਰਦਾਰੀ ਆਏਗੀ ਪੂਰੀ ਸੂਟ ਪਾਉਣ ਤੋਂ ਬਾਅਦ। ਇਹ ਹੈਗੀ ਜੀ ਇਹਦੇ ਨਾਲ 3 ਮੀਟਰ ਦੀ ਸਲਵਾਰ ਪਿਓਰ ਮਸਲੀਨ ਦੇ, ਠੀਕ ਹੈ। ਕਲਰ ਡਿਜ਼ਾਈਨ ਤੁਹਾਨੂੰ ਬਹੁਤ ਪਿਆਰੇ ਪਿਆਰੇ ਮਿਲਣਗੇ। ਸ਼ਿਪਿੰਗ ਅਲੱਗ ਤੋਂ ਰਹੇਗੀ। ਬੁਕਿੰਗ ਲਈ ਨੰਬਰ ਹੈਗਾ 8283828381 ਨੰਬਰ ਆ। ਇਸ ਤੇ ਤੁਸੀਂ ਮੈਨੂੰ ਸਕਰੀਨਸ਼ਾਟ ਲੈ ਕੇ ਜੋ ਵੀ ਸੂਟ ਪਸੰਦ ਆ, ਉਸ ਦੀ ਪਿਕ ਸੈਂਡ ਕਰ ਸਕਦੇ ਹੋ। ਦੁਪੱਟਾ ਵੀ ਤੁਹਾਨੂੰ ਲਾਈਨਿੰਗ ਤੇ ਹੀ ਮਿਲੇਗਾ ਜੀ, ਕੋਈ ਸਲਿੱਪਰੀ ਨਹੀਂ ਹੈਗਾ ਸੂਟ, ਬਹੁਤ ਪਿਆਰਾ ਇਹਨਾਂ ਦਾ ਪ੍ਰਿੰਟ ਆ, ਸਟੱਫ ਬਹੁਤ ਹੀ ਸੋਹਣਾ ਹੈ, ਬਿਲਕੁਲ ਲਾਈਟ weight ਤੇ ਪਿਓਰ ਦਾ ਸਟੱਫ ਹੈ ਜੀ, ਕੋਈ ਕਾਪੀ ਨਹੀਂ, ਕੋਈ ਕੁਛ ਨਹੀਂ, ਓਰੀਜਨਲ ਸਾਰਾ ਸੂਟ। 2900 ਦਾ ਸੂਟ ਆ ਤੇ ਕਲਰ ਡਿਜ਼ਾਈਨ ਦਿਖਾ ਦਿੰਦੇ ਆ। ਇਹ ਹੈਗਾ ਮਸਟਰਡ ਸ਼ੇਡ ਦੇ ਵਿੱਚ। ਇਹਨਾਂ ਨੂੰ ਤੁਸੀਂ ਲੇਸਿਸ ਲਗਾ ਕੇ ਬਣਵਾ ਲਓ ਸੂਟਾਂ ਨੂੰ। ਬਹੁਤ ਸੋਹਣੇ ਸੂਟ ਨੇ ਜੀ ਸਾਰੇ, ਸਟੱਫ ਬਿਲਕੁਲ ਨਵਾਂ। ਦੇਖੋ ਜੀ ਸੂਟ, ਬਹੁਤ ਪਿਆਰੀ ਲੁੱਕ ਆ। ਮੈਨੂੰ ਪਰਸਨਲ ਵੀ ਬਹੁਤ ਸੋਹਣਾ ਲੱਗਿਆ, ਮੈਂ ਵੀ ਸਟਿਚ ਕਰਵਾਉਣਾ ਇਹਨਾਂ ਚੋਂ ਇੱਕ ਸੂਟ। ਸਟੱਫ ਬਹੁਤ ਜ਼ਿਆਦਾ ਫਾਈਨ ਆ। ਇਹ ਹੈਗਾ ਜੀ ਇਹਦਾ ਦੁਪੱਟਾ।
ਜਿੱਦਾਂ ਡਿਜੀਟਲ ਪ੍ਰਿੰਟ ਨੇ, ਲਾਈਟ ਡਾਰਕ ਜੇ, ਕਿਤੋਂ ਲਾਈਟ ਕਿਤੋਂ ਡਾਰਕ ਪ੍ਰਿੰਟ ਇਦਾਂ ਦਾ ਦੁਪੱਟੇ ਦੇ ਉੱਪਰ। ਇਹ ਲਾਈਟ ਕਰੀਮ ਜਿਹਾ ਸ਼ੇਡ ਆ। ਇੱਕ ਤੁਹਾਨੂੰ ਮਿਲ ਜੇਗਾ ਸਕਾਈ ਕਲਰ। ਸਭ ਤੋਂ ਵੱਡੀ ਗੱਲ ਹੈ ਜੀ, ਤੁਹਾਨੂੰ ਮੇਰੇ ਕੋਲੋਂ ਚੁਆਇਸ ਮਿਲ ਜਾਂਦੀ ਹੈ ਕਲਰਸ ਦੀ ਹਰੇਕ ਹੀ ਸਟੱਫ ਦੇ ਵਿੱਚ, ਕਿਉਂਕਿ ਕੁਆਂਟੀਟੀਆਂ ਦੇ। ਠੀਕ ਹੈ ਜੀ, ਇਹ ਹੈਗਾ ਇਹਦਾ ਦੁਪੱਟਾ ਸਕਾਈ ਕਲਰ ਦਾ। 2900 ਪ੍ਰਾਈਸ ਆ, ਸ਼ਿਪਿੰਗ ਰਹੇਗੀ ਅਲੱਗ ਤੋਂ ਇਹਨਾਂ ਸੂਟਾਂ ਦੇ। ਦੇਖੋ ਜੀ ਸੂਟ, ਫੁੱਲ ਬ੍ਰਾਂਡਡ ਸੂਟ, ਜਿਹੜਾ ਮਰਜ਼ੀ ਸੂਟ ਚੱਕ ਲਓ ਜੀ ਤੁਸੀਂ, ਓਰੀਜਨਲ ਬ੍ਰਾਂਡਡ। 3800 ਤੱਕ ਸੇਲ ਕਰਦੇ ਇਹਨਾਂ ਸੂਟਾਂ ਨੂੰ। ਦੇਖ ਕੇ ਵੀ ਮਤਲਬ ਕਿ ਐਵੇਂ ਲੱਗਦਾ ਵੀ ਚਲੋ ਕਿਆ ਕਹੀਏ ਕਿਸੇ ਨੂੰ। ਦੇਖੋ ਜੀ ਸੂਟ, ਪ੍ਰਿੰਟ ਦੇਖੋ ਕਿੰਨਾ ਪਿਆਰਾ, ਕਲਰ ਤਾਂ ਪਿਆਰਾ ਹੈਗਾ ਹੀ ਆ, ਬਹੁਤ ਸੋਹਣਾ ਸੂਟ ਆ। ਇੱਕ ਮਿਲ ਜਾਏਗਾ ਤੁਹਾਨੂੰ ਇਹਦੇ ਵਿੱਚ ਇਹ ਹਲਕਾ ਜਿਹਾ ਅਨੀਅਨ ਸ਼ੇਡ, ਮਲਟੀ ਜਿਹੇ ਸ਼ੇਡ ਵਿੱਚ ਪ੍ਰਿੰਟ ਆ। ਇਹ ਹੈਗੀ ਹੈ ਜੀ ਇਹਦੀ ਸਲਵਾਰ ਤੇ ਇਹ ਹੈਗਾ ਦੁਪੱਟਾ। ਠੀਕ ਹੈ, ਇੱਕ ਮਿਲ ਜਾਏਗਾ ਤੁਹਾਨੂੰ ਇਹਦੇ ਵਿੱਚ ਇਹ ਗ੍ਰੇ ਕਲਰ। ਪ੍ਰਿੰਟ ਬਹੁਤ ਸੋਹਣਾ, ਸਟੱਫ ਬਹੁਤ ਸੋਹਣਾ। ਤੁਸੀਂ ਚਾਹੇ ਤਾਂ ਲੂਜ਼ ਰੱਖ ਕੇ ਬਣਵਾ ਸਕਦੇ ਹੋ ਇਹਨਾਂ ਨੂੰ, ਜਿੱਦਾਂ ਲੂਜ਼ ਸਟਾਈਲ ਦੇ ਵਿੱਚ, ਜਾਂ ਫਿਰ ਜੇ ਫਿਟਿੰਗ ਵਾਲਾ ਬਣਾਉਣਾ ਤਾਂ ਫਿਟਿੰਗ ਤਾਂ ਪ੍ਰੋਪਰ ਆਏਗੀ ਜੀ। ਬਹੁਤ ਵਧੀਆ ਸਟੱਫ ਆ। 2900 ਹੈਗਾ ਪ੍ਰਾਈਸ ਸੂਟ ਦਾ। ਲਾਈਨਿੰਗ ਲੱਗ ਕੇ ਸੂਟ ਬਣੇਗਾ ਜੀ, ਤੁਸੀਂ ਕਾਟਨ ਦੀ ਲਾਈਨਿੰਗ ਲਗਵਾ ਸਕਦੇ ਹੋ। ਵੈਸੇ ਅਸੀਂ ਤਾਂ ਡਸ਼ੀਨ ਦੀ ਹੀ ਲਗਵਾਉਂਦੇ ਹਾਂ ਡਾਈ ਕਰਵਾ ਕੇ, ਜਿਨ੍ਹਾਂ ਨੇ ਕਾਟਨ ਦੀ ਲਗਵਾਉਣੀ ਹੈ ਉਹ ਲਗਵਾ ਸਕਦੇ ਇਹਨਾਂ ਸੂਟਾਂ ਨੂੰ। ਇਹ ਹੈਗਾ ਲਾਈਟ ਸੀ ਗ੍ਰੀਨ ਜਿਹਾ ਸ਼ੇਡ, ਦੇਖੋ ਜੀ 2900 ਹੈਗਾ ਪ੍ਰਾਈਸ ਇਹਨਾਂ ਸੂਟਾਂ ਦਾ। ਤੇ ਇੱਦਾਂ ਹੀ ਹੈਗਾ ਜੀ ਇਹ ਵੀ ਪ੍ਰਿੰਟਡ ਸੂਟ, ਪਰ ਇਹਦਾ ਪ੍ਰਾਈਸ ਘੱਟ ਹੋਏਗਾ ਕਿਉਂਕਿ ਇਹ ਹੋਰ ਬ੍ਰਾਂਡ ਦਾ ਸੂਟ ਆ। ਲੁੱਕ ਵਾਈਜ਼ ਇੱਦਾਂ ਹੀ ਹੋਏਗਾ। ਇਹ ਵੀ ਲਾਈਨਿੰਗ ਵਾਲੀ ਸ਼ਰਟ ਰਹੇਗੀ ਜੀ, ਪ੍ਰਿੰਟਡ ਸ਼ਰਟ ਆ। ਇਹਦੇ ਨਾਲ ਤੁਹਾਨੂੰ ਸਲਵਾਰ ਮਿਲੇਗੀ ਕਾਟਨ ਮਸਲੀਨ ਦੀ। ਉਹਦੇ ਨਾਲ ਪਿਓਰ ਮਸਲੀਨ ਸੀਗੀ, ਇਹਦੇ ਨਾਲ ਕਾਟਨ ਮਸਲੀਨ ਆ। ਇਹਦੀ ਸਲਵਾਰ ਨੂੰ ਲਾਈਨਿੰਗ ਲਾਉਣ ਦੀ ਜ਼ਰੂਰਤ ਨਹੀਂ ਹੈਗੀ। ਦੁਪੱਟਾ ਇਹਦਾ ਵੀ ਲਾਈਨਿੰਗ ਵਾਲਾ ਉੱਦਾਂ ਹੀ ਮਸਲੀਨ ਦਾ ਰਹੇਗਾ। ਠੀਕ ਹੈ ਜੀ, ਇਹਨੂੰ ਕਾਫੀ ਤਰ੍ਹਾਂ ਦਾ ਇਸ ਸਟੱਫ ਨੂੰ ਨਾਮ ਦਿੱਤਾ ਜਾਂਦਾ ਹੈ, ਵੈਸੇ ਹੈ ਮਸਲੀਨ ਟੋਨ ਤੇ ਚਲੇ ਜਾਂਦਾ ਇਹ।
ਪ੍ਰਾਈਸ ਹੈਗਾ ਜੀ ਇਸ ਸੂਟ ਦਾ 2500, 2500। ਇਹਦੇ ਵਿੱਚ ਕਲਰ ਆਪਸ਼ਨ ਦੇ ਰਹੀ ਹਾਂ ਤੁਹਾਨੂੰ। ਇਹ ਹੈਗਾ ਪੈਰਟ ਸ਼ੇਡ ਤੇ ਇੱਕ ਤੁਹਾਨੂੰ ਸੇਮ ਪ੍ਰਿੰਟ ਦੇ ਵਿੱਚ ਮਿਲ ਜਾਏਗਾ, ਇਹ ਫਰੋਜ਼ੀ ਜਿਹਾ ਸ਼ੇਡ ਆ ਜੀ। ਕਲਰ ਬਹੁਤ ਸੋਹਣੇ ਸੋਹਣੇ ਆ, ਪ੍ਰਿੰਟ ਬਹੁਤ ਸੋਹਣੇ ਆ। ਇਹਨਾਂ ਸੂਟਾਂ ਦਾ 2500 ਪ੍ਰਾਈਸ ਆ, ਕਿਉਂਕਿ ਲੁੱਕ ਤਾਂ ਸੇਮ ਹੀ ਆਏਗੀ ਉੱਦਾਂ ਦੀ ਉਹ ਜਿਹੜੇ ਮੈਂ ਤੁਹਾਨੂੰ ਪਹਿਲਾਂ ਦਿਖਾਏ ਆ, ਪਰ ਇਹਨਾਂ ਦੇ ਬ੍ਰਾਂਡ ਦਾ ਫਰਕ ਆ ਗਿਆ। ਠੀਕ ਹੈ ਜੀ। ਇਹਨੂੰ ਟੈਬੀ ਲਾਈਨਿੰਗ ਦਾ ਨਾਮ ਦਿੱਤਾ ਹੋਇਆ ਬ੍ਰਾਂਡ ਨੇ ਵੀ, ਤੁਸੀਂ ਦੇਖ ਸਕਦੇ ਹੋ। ਠੀਕ ਹੈ। ਮਸਲੀਨ ਦੀ ਪਿਓਰ ਦੀ ਸਲਵਾਰ ਹੈ ਇਹਦੇ ਨਾਲ ਤੇ ਇਹ ਹੈਗਾ ਦੁਪੱਟਾ। ਜਦ ਉਹ ਓਰੀਜਨਲ ਸੂਟਾਂ ਨੂੰ 3300-3400 ਦਾ ਪਾ ਸਕਦੇ ਆ, ਇਹਨਾਂ ਨੂੰ ਪਤਾ ਨਹੀਂ ਜੀ ਕਿੰਨੇ ਕੁ ਦਾ ਪਾਉਣਗੇ, ਇਹ ਨਹੀਂ ਸਮਝ ਲੱਗਦੀ ਹੈਗੀ। ਮਤਲਬ ਓਰੀਜਨਲ ਪੀਸ ਆ, ਇਹ ਵੀ ਫੁੱਲ ਓਰੀਜਨਲ ਆ, ਸਿਰਫ ਬ੍ਰਾਂਡ ਦੇ ਫਰਕ ਹੋਣ ਕਰਕੇ ਆ। ਇਹ 2500 ਦਾ ਸੂਟ ਆ। ਦੇਖੋ ਸੂਟ। ਨੈਕਸਟ ਇਹਦੇ ਵਿੱਚ ਇਹ ਬਹੁਤ ਪਿਆਰਾ ਜਿਹਾ ਕਲਰ, ਕਾਫੀ ਜ਼ਿਆਦਾ ਟ੍ਰੈਂਡਿੰਗ ਸ਼ੇਡ ਆ। 2500 ਦੇ ਵਿੱਚ ਟੈਬੀ ਲਾਈਨਿੰਗ, ਟੈਬੀ ਲਾਈਨਿੰਗ ਦੇ ਸੂਟ ਆ ਜੀ ਇਹ। ਠੀਕ ਹੈ। ਇਹ ਹੈਗੀ ਹੈ ਸਲਵਾਰ। ਇਹ ਨੈਕਸਟ ਤੁਹਾਨੂੰ ਮੈਂ ਪ੍ਰਿੰਟ ਦਿਖਾਨੀ ਆ। ਦੁਪੱਟੇ ਬਹੁਤ ਸੋਹਣੇ ਆ ਟੈਬੀ ਲਾਈਨਿੰਗ ਦੇ ਵਿੱਚ। ਇਹਦਾ ਕਲਰ ਦੇਖੋ ਜੀ ਸੂਟ। ਇੱਕ ਕਲਰ ਤੁਹਾਨੂੰ ਮਿਲ ਜਾਏਗਾ ਇਹ ਵਾਲਾ ਸ਼ੇਡ। ਠੀਕ ਹੈ ਜੀ। 2500 ਪ੍ਰਾਈਸ ਆ ਇਹਨਾਂ ਸੂਟਾਂ ਦਾ ਤੇ ਸ਼ਿਪਿੰਗ ਰਹੇਗੀ ਅਲੱਗ ਤੋਂ। ਹਾਂਜੀ, ਇਹ ਮੈਂ ਤੁਹਾਨੂੰ ਪਿਓਰ ਜਾਰਜੱਟ ਦੇ ਰਹੀ ਹਾਂ। ਪਿਓਰ ਹੈ ਜੀ ਸਾਰਾ ਸਟੱਫ, ਜਿੱਦਾਂ ਬੰਬਰ ਜਾਰਜੱਟ ਹੁੰਦੀ ਹੈ ਪਿਓਰ ਵਾਲੀ, ਉਹ ਵਾਲਾ ਸਟਾਈਲ ਆ। ਤੇ ਇਹਨਾਂ ਦਾ ਵੀ 2900 ਪ੍ਰਾਈਸ ਆ ਜੀ ਸੂਟ ਦਾ, ਪਿਓਰ ਜਾਰਜੱਟ ਦੇ ਉੱਪਰ। ਇੱਕ ਸੈਟ ਤੁਹਾਨੂੰ ਖੋਲ ਕੇ ਦਿਖਾਉਂਦੇ ਆ ਕਿਉਂਕਿ ਸਾਰਾ ਹੀ ਅਟੈਚ ਹੈ ਇਹ ਸੂਟ, ਤੇ ਬਾਕੀ ਤੁਸੀਂ ਫਿਰ ਕਲਰ ਦੇਖ ਲਿਓ। ਇਹ ਤਾਂ ਹੈਗੀ ਹੈ ਸ਼ਰਟ, ਪ੍ਰਿੰਟ ਹੀ ਬਹੁਤ ਸੋਹਣਾ ਹੈ। ਠੀਕ ਹੈ ਜੀ। ਇਹ ਹੈਗਾ ਫਰੰਟ ਸ਼ਰਟ ਦਾ ਤੇ ਇੱਥੇ ਤੋਂ ਸ਼ੁਰੂ ਹੋ ਜਾਂਦਾ ਦੁਪੱਟਾ।
ਦੁਪੱਟੇ ਦੇ ਜਿਹੜੇ ਬਾਰਡਰ ਨੇ ਉਹ ਹੈਵੀ ਚ ਰਹਿਣਗੇ ਜੀ, ਬਾਕੀ ਦੁਪੱਟਾ ਸਾਰਾ ਇਦਾਂ ਪਲੇਨ ਰਹੇਗਾ। ਸਾਈਡਾਂ ਤੇ ਬਾਰਡਰ, ਠੀਕ ਹੈ, ਵਿੱਚੋਂ ਪਲੇਨ ਹੈ ਦੁਪੱਟਾ ਆਫ ਵਾਈਟ ਕਲਰ the. Shirt the front back ਦੋਨੋਂ ਪ੍ਰਿੰਟ ਰਹਿਣਗੇ ਤੇ ਨਾਲ ਹੈਗੀ ਇਹਨਾਂ ਦੇ ਇਹ ਕਰੇਪ ਦੀ ਸਲਵਾਰ। ਇਹ ਸੂਟ ਦਾ ਵੀ 2900 ਪ੍ਰਾਈਸ ਆ ਜੀ, ਕਰੇਪ ਦੀ ਸਲਵਾਰ ਦੇ ਨਾਲ ਪਿਓਰ ਜਾਰਜੱਟ ਦੀ ਸ਼ਰਟ ਆ। ਕੁਛ ਇਦਾਂ ਦੀ ਲੁੱਕ ਹੈ ਜੀ ਸੂਟ ਦੀ, ਪਿਓਰ ਦੇ ਦੁਪੱਟੇ ਦੇ ਨਾਲ। ਠੀਕ ਹੈ ਜੀ, ਦੁਪੱਟੇ ਪਿਓਰ ਦੇ ਆ, ਸ਼ਫੋਨ ਦੇ ਲੰਮੇ ਚੌੜੇ। ਇਹਦੇ ਵਿੱਚ ਸੈਕਿੰਡ ਕਲਰ ਆ। ਸਲਵਾਰਾਂ ਦਾ ਸਭ ਦਾ ਹੀ ਕਲਰ ਵਾਈਟ ਹੀ ਹੋਏਗਾ। ਠੀਕ ਹੈ, ਕਲਰ ਸੈਕਿੰਡ ਸੇਮ ਪ੍ਰਿੰਟ 'ਚ ਇੱਕ ਕਲਰ ਤੁਹਾਨੂੰ ਇਹ ਮਿਲ ਜਾਏਗਾ। ਪਿਓਰ ਜਾਰਜੱਟ ਦੀ ਸ਼ਰਟ ਆ, ਪਿਓਰ ਸ਼ਫੋਨ ਦਾ ਦੁਪੱਟਾ ਤੇ ਕਰੇਪ ਦੀ ਹੈਗੀ ਹੈ ਜੀ ਸਲਵਾਰ। 2900 ਹੈਗਾ ਸੂਟ ਦਾ ਪ੍ਰਾਈਸ। ਤੇ ਜੋ ਵੀ ਸੂਟ ਤੁਹਾਨੂੰ ਪਸੰਦ ਹੈ, ਤੁਸੀਂ ਉਹਦਾ ਸਕਰੀਨਸ਼ਾਟ ਲੈ ਕੇ ਮੇਰੇ ਨੰਬਰ ਤੇ ਪਿਕ ਸੈਂਡ ਕਰ ਸਕਦੇ ਹੋ। ਉਮੀਦ ਕਰਦੀ ਹਾਂ ਤੁਹਾਨੂੰ ਕਲੈਕਸ਼ਨ ਪਸੰਦ ਆਈ ਹੋਏਗੀ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਸਾਰੇ ਸੂਟ ਕਿੱਦਾਂ ਲੱਗੇ ਤੁਹਾਨੂੰ। ਵੀਡੀਓ ਦੇਖਣ ਲਈ thank you ਜੀ, ਬਹੁਤ ਸਾਰਾ ਪਿਆਰ ਦੇ ਰਹੇ ਹੋ, ਉਹਦੇ ਲਈ ਵੀ thank you so much.